ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਸਿੱਖ ਇਤਿਹਾਸ ਦੇ ਵਿੱਚ ਅਹਿਮ ਅਸਥਾਨ ਰੱਖਣ ਵਾਲਾ, ਭਾਵ ਕਿ ਜਿਸ ਨੂੰ ਕਹਿ ਸਕਦੇ ਹਾਂ ਕਿ ਤਾਰੀਖ ਦੇ ਪੰਨਿਆਂ ਦੇ ਉੱਪਰ ਖੂਨ ਦੇ ਨਾਲ ਲਿਖਿਆ ਹੋਇਆ ਤੀਜਾ ਘੱਲੂਘਾਰਾ, ਜਿਸ ਨੂੰ ਸਰਕਾਰ ਦੇ ਵੱਲੋਂ ਆਪਰੇਸ਼ਨ ਬਲੂ ਸਟਾਰ ਦਾ ਨਾਮ ਦਿੱਤਾ ਗਿਆ ਤੇ ਸਿੱਖ ਤਾਰੀਖ ਦੇ ਪੰਨਿਆਂ ਦੇ ਜਿਸ ਨੂੰ ਤੀਜੇ ਘੱਲੂਘਾਰੇ ਦੇ ਨਾਮ ਦੇ ਨਾਲ ਯਾਦ ਕੀਤਾ ਜਾਂਦਾ ਹੈ। ਖੈਰ, ਇਸ ਨੂੰ ਵੀ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਸ ਘੱਲੂਘਾਰੇ ਦੀਆਂ ਵੀ ਬਹੁਤ ਸਾਰੀਆਂ ਪਰਤਾਂ ਸੀ। ਵੁੱਡ ਰੋਜ਼ ਆਪਰੇਸ਼ਨ ਇਸੇ ਹੀ ਘੱਲੂਘਾਰੇ ਦਾ ਇੱਕ ਹਿੱਸਾ ਸੀ, ਜਿਸ ਦੇ ਦੌਰਾਨ ਸਾਰੇ ਪੰਜਾਬ ਨੂੰ ਹਿੰਦੁਸਤਾਨ ਦੇ ਬਾਕੀ ਸੂਬਿਆਂ ਦੇ ਨਾਲੋਂ ਤੇ ਪੰਜਾਬ ਦੀਆਂ ਜਿਹੜੀਆਂ ਬਾਕੀ ਹੱਦਾਂ ਅੰਤਰਰਾਸ਼ਟਰੀ ਕਹਿ ਸਕਦੇ ਹੋ ਕਿ ਹੱਦਾਂ ਮੰਨੀਆਂ ਜਾਂਦੀਆਂ ਨੇ ਪਾਕਿਸਤਾਨ ਦੇ ਨਾਲ, ਉਹਨਾਂ ਦੇ ਨਾਲੋਂ ਬਿਲਕੁਲ ਤੋੜ ਦਿੱਤਾ ਗਿਆ। ਦੂਸਰੀ ਸਭ ਤੋਂ ਅਹਿਮ ਗੱਲ ਸੀ ਮੈਟਲ, ਜਿਸ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਨੂੰ ਬਾਕੀ ਕਹਿ ਸਕਦੇ ਹੋ ਕਿ ਪੰਜਾਬ ਦੀ ਸਰਜ਼ਮੀਨ ਦੇ ਨਾਲੋਂ ਤੋੜ ਦਿੱਤਾ ਗਿਆ ਤੇ ਸਾਰੇ ਦਾ ਨਾਮ ਸਰਕਾਰ ਦੇ ਵੱਲੋਂ ਦਿੱਤਾ ਗਿਆ ਆਪਰੇਸ਼ਨ ਬਲੂ ਸਟਾਰ। ਔਰ ਸਿੱਖਾਂ ਨੇ ਚਾਹੇ ਉਹ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਂ ਫਿਰ ਬਾਕੀ ਗੁਰਧਾਮਾਂ ਦੇ ਉੱਪਰ ਜਿਹੜੇ ਹਮਲੇ ਹੋਏ ਤੇ ਉਹਨਾਂ ਦੇ ਦੌਰਾਨ ਹੋਈਆਂ ਸ਼ਹਾਦਤਾਂ, ਉਹਨਾਂ ਨੂੰ ਨਾਮ ਦਿੱਤਾ ਤੀਜਾ ਘੱਲੂਘਾਰਾ ਜਾਂ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ। ਇਸ ਘੱਲੂਘਾਰੇ ਦੇ ਵਿੱਚ ਇੱਕ ਅਹਿਮ ਗੱਲ ਔਰ ਸਭ ਤੋਂ ਕਹਿ ਸਕਦੇ ਹੋ ਕਿ ਜਿਸ ਨੂੰ ਤਾਰੀਖ ਦੇ ਪੰਨਿਆਂ ਦੇ ਵਿੱਚੋਂ ਕਦੀ ਵੀ ਮਨਫੀ ਨਹੀਂ ਕੀਤਾ ਜਾ ਸਕਦਾ, ਜਨਰਲ ਸ਼ਬੇਗ ਸਿੰਘ ਹੋਰਾਂ ਦੀ ਸ਼ਹਾਦਤ। ਜਨਰਲ ਸ਼ਬੇਗ ਸਿੰਘ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਅਸਥਾਨ ਜਿਹੜਾ ਉਹ ਬਣ ਚੁੱਕਾ ਹੈ, ਉਹਨਾਂ ਦੇ ਬਾਰੇ ਉਹਨਾਂ ਦੇ ਪਿਛੋਕੜ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਉਹਨਾਂ ਦੇ ਪਿਛੋਕੜ ਦੇ ਬਾਰੇ ਜਾਂ ਫਿਰ ਉਹਨਾਂ ਦੀ ਪਰਿਵਾਰਕ ਬੰਸਾਵਲੀ ਬਾਰੇ ਤਾਂ ਮੈਂ ਬਹੁਤ ਸਾਰੀਆਂ ਇਤਿਹਾਸ ਦੀਆਂ ਲਿਖਤਾਂ ਦੇ ਵਿੱਚ ਜਾਂ ਫਿਰ ਕਹਿ ਸਕਦੇ ਹੋ ਕਿ ਵਿਖਿਆਨਾਂ ਦੇ ਵਿੱਚ ਸੰਗਤਾਂ ਦੇ ਨਾਲ ਜ਼ਿਕਰ ਕਰ ਚੁੱਕਾ ਹਾਂ। ਪਰ ਮੁਕਤੀ ਬਾਹਿਨੀ, ਜਿਹੜੀ ਕਿ ਉਸ ਸਮੇਂ ਪਾਕਿਸਤਾਨ ਦੇ ਪੂਰਬੀ ਪਾਕਿਸਤਾਨ ਵਾਲੇ ਹਿੱਸੇ ਨੂੰ ਵੱਖ ਕਰਕੇ ਬੰਗਲਾਦੇਸ਼ ਨਾਮਕ ਦੇਸ਼ ਨੂੰ ਹੋਂਦ ਦੇ ਵਿੱਚ ਲਿਆਉਣ ਦੇ ਵਾਸਤੇ ਬਣਾਈ ਗਈ ਇੱਕ ਗੁਰੀਲਾ ਫੌਜ, ਜਿਸ ਦੇ ਵਿੱਚ ਸਭ ਤੋਂ ਅਹਿਮ ਭੂਮਿਕਾ ਜਿਹੜੀ ਹੈ ਉਹ ਜਨਰਲ ਸ਼ਬੇਗ ਸਿੰਘ ਹੋਣਾਂ ਵੱਲੋਂ ਨਿਭਾਈ ਗਈ, ਉਸ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ। ਸਾਰਾ ਜ਼ਿਕਰ ਤਾਂ ਖੈਰ ਹੌਲੀ ਹੌਲੀ ਤਫਸੀਲ ਦੇ ਵਿੱਚ ਬਾਕੀ ਵਿਖਿਆਨਾਂ ਦੇ ਵਿੱਚ ਕਰਦੇ ਰਵਾਂਗੇ, ਪਰ ਇੱਕ ਖਾਸ ਤੌਰ ਦੇ ਉੱਪਰ ਉਹਨਾਂ ਦਾ ਕਹਿ ਸਕਦੇ ਹੋ ਕਿ ਇੱਕ ਇਹੋ ਜਿਹਾ ਕਾਰਨਾਮਾ ਜਿਸ ਨੇ ਦੁਨੀਆ ਦੀਆਂ ਅਖਬਾਰਾਂ ਦੇ ਵਿੱਚ ਖਾ- ਇੱਕ ਸੁਰਖੀ ਦਾ ਰੂਪ ਲੈ ਲਿਆ, ਜਾਂ ਕਹਿ ਸਕਦੇ ਹੋ ਕਿ ਦੁਨੀਆ ਦੀਆਂ ਅੰਤਰਰਾਸ਼ਟਰੀ ਪੱਧਰ ਦੀਆਂ ਅਖਬਾਰਾਂ ਇਸ ਸੁਰਖੀ ਦੇ ਨਾਲ ਸ਼ਿੰਗਾਰੀਆਂ ਗਈਆਂ ਕਿ ਢਾਕਾ ਦੇ ਇੰਟਰਨੈਸ਼ਨਲ ਕੰਟੀਨੈਂਟਲ ਹੋਟਲ ਦੇ ਵਿੱਚ ਇੱਕ ਬਹੁਤ ਵੱਡਾ ਹਮਲਾ ਹੋਇਆ, ਜਿਸ ਹਮਲੇ ਦੇ ਵਿੱਚ ਵਿਸ਼ਵ ਬੈਂਕ ਦੀ ਟੀਮ ਜਿਹੜੀ ਉਹ ਠਹਿਰੀ ਹੋਈ ਸੀ। ਸੋ ਇਸ ਸਾਰੇ ਘਟਨਾਕ੍ਰਮ ਨੂੰ ਜਾਣਨਾ ਬਹੁਤ ਜ਼ਰੂਰੀ ਹੈ ਕਿ ਜਦੋਂ ਪੂਰਬੀ ਪਾਕਿਸਤਾਨ, ਭਾਵ ਕਿ ਅੱਜ ਦਾ ਬੰਗਲਾਦੇਸ਼, ਪਾਕਿਸਤਾਨ ਦੇ ਨਾਲੋਂ ਵੱਖ ਹੋਣ ਦੀ ਫਿਰਾਕ ਦੇ ਵਿੱਚ ਸੀ, ਤਾਂ ਉੱਥੋਂ ਦੇ ਬਹੁਤ ਸਾਰੇ ਵਿਦਿਆਰਥੀ ਆਗੂ ਤੇ ਹੋਰ ਜਿਹੜੇ ਅੱਜ ਦੇ ਵੀ ਉੱਥੋਂ ਦੇ ਰਾਜਸੀ ਆਗੂ ਨੇ, ਉਹਨਾਂ ਦੇ ਪਰਿਵਾਰਕ ਵਡੇਰੇ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਾਕਿਸਤਾਨ ਤੋਂ ਵੱਖ ਹੋਣਾ ਚਾਹੁੰਦੇ ਸੀ ਤੇ ਉਹਨਾਂ ਸਮਿਆਂ ਦੇ ਵਿੱਚ ਪਾਕਿਸਤਾਨ ਜਿਹੜਾ ਉਹ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਅਮੀਰ ਨਹੀਂ ਸੀ। ਭਾਵੇਂ ਕਿ ਆਰਥਿਕ ਤੌਰ ਤੇ ਅੱਜ ਵੀ ਉਹਨਾਂ ਦੀ ਹਾਲਤ ਕੋਈ ਬਹੁਤ ਜ਼ਿਆਦਾ ਚੰਗੀ ਨਹੀਂ ਹੈ, ਪਰ ਇਹ ਉਹ ਸਮਾਂ ਜਦੋਂ ਪਾਕਿਸਤਾਨ ਦੀ ਆਰਥਿਕ ਹਾਲਤ ਜਿਹੜੀ ਹੈ ਉਹ ਬਹੁਤ ਕਮਜ਼ੋਰ ਸੀ ਤੇ ਉਸ ਨੂੰ ਅੱਜ ਦੇ ਬੰਗਲਾਦੇਸ਼ ਦੇ ਵਿੱਚ, ਭਾਵ ਕਿ ਪੂਰਬੀ ਪਾਕਿਸਤਾਨ ਦੇ ਵਿੱਚ ਜੰਗ ਲੜਨ ਦੇ ਵਾਸਤੇ ਲੜਨਾ ਪੈ ਰਿਹਾ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੂਰਬੀ ਪਾਕਿਸਤਾਨ ਦੇ ਵਿੱਚ ਲੜ ਰਹੇ ਪੱਛਮੀ ਪਾਕਿਸਤਾਨ ਦੇ ਫੌਜੀ ਜਵਾਨ, ਜਿਨ੍ਹਾਂ ਦੇ ਵਿੱਚ ਪਾਕਿਸਤਾਨੀ ਲਹਿੰਦੇ ਪੰਜਾਬ ਦੇ ਔਰ ਦੂਸਰੇ ਪਾਸੇ ਜਿਹੜੇ ਸੀਗੇ ਪਸ਼ਤੂਨ ਜਿਹੜੇ ਸੀਗੇ ਉਹ ਫੌਜੀ ਜਰਨੈਲ ਸਨ, ਉਹ ਸਰੀਰਕ ਪੱਖ ਤੋਂ ਤਾਂ ਬੜੇ ਡੀਲ ਡੌਲ ਵਾਲੇ ਸਨ, ਪਰ ਉਹਨਾਂ ਦੇ ਕੋਲ ਹਥਿਆਰਾਂ ਦੀ ਜਿਹੜੀ ਹੈ ਉਹ ਕਮੀ ਸੀ। ਇੱਕ ਤਰੀਕੇ ਨਾਲ ਕਹਿ ਸਕਦੇ ਹੋ ਕਿ ਪਾਕਿਸਤਾਨ ਦੀ ਆਰਥਿਕ ਹਾਲਤ ਇੰਨੀ ਵਧੀਆ ਨਹੀਂ ਸੀ ਕਿ ਉਹਨਾਂ ਸਮਿਆਂ ਦੇ ਵਿੱਚ ਬਹੁਤ ਜ਼ਿਆਦਾ ਉਮਦਾ ਜਿਹੜੇ ਹਥਿਆਰ ਹੈ ਉਹ ਆਪਣੀ ਫੌਜ ਨੂੰ ਮੁਹੱਈਆ ਕਰ ਸਕਦਾ ਹੈ। ਘਟਨਾ ਜੂਨ ਉੱਨੀ ਸੌ ਇਕਹੱਤਰ ਦੀ ਹੈ। ਅੱਜ ਫਿਰ ਅਸੀਂ ਜੂਨ ਦੇ ਮਹੀਨੇ ਦੇ ਵਿੱਚ ਫਿਰ ਉਸ ਘਟਨਾ ਨੂੰ ਯਾਦ ਕਰਨ ਲੱਗੇ ਹਾਂ, ਇਸ ਕਰਕੇ ਕਿਉਂਕਿ ਉਸ ਘਟਨਾ ਦਾ ਸੰਬੰਧ ਜਨਰਲ ਸ਼ਬੇਗ ਸਿੰਘ ਹੁਣਾਂ ਦੇ ਨਾਲ ਜੁੜਿਆ ਹੋਇਆ। ਸੋ ਉਹਨਾਂ ਦਿਨਾਂ ਦੇ ਵਿੱਚ ਹੀ ਅੰਤਰਰਾਸ਼ਟਰੀ ਅਖਬਾਰਾਂ ਦੇ ਵਿੱਚ ਇੱਕ ਖਬਰ ਆਈ ਕਿ ਵਿਸ਼ਵ ਬੈਂਕ ਦੀ ਇੱਕ ਟੀਮ ਜਿਹੜੀ ਹੈ ਉਹ ਪੂਰਬੀ ਪਾਕਿਸਤਾਨ ਨੂੰ ਕਰਜ਼ਾ ਦੇਣ ਦੇ ਵਾਸਤੇ ਜਾ ਰਹੀ ਹੈ। ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਬੰਗਲਾਦੇਸ਼ ਜਿਹੜਾ ਕਿ ਉਸ ਸਮੇਂ ਦਾ ਪੂਰਬੀ ਪਾਕਿਸਤਾਨ, ਉਹਦੇ ਵਿੱਚ ਪਟਸਨ ਯੂਟ ਦੀ ਜਿਹੜੀ ਪੈਦਾਵਾਰ ਬਹੁਤ ਜ਼ਿਆਦਾ ਹੁੰਦੀ ਹੈ ਔਰ ਉਸ ਦੀ ਉਸ ਸਮੇਂ ਦੇ ਵਿੱਚ ਵੀ ਤੇ ਅੱਜ ਵੀ ਵਿਦੇਸ਼ੀ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਮੰਗ ਵੀ ਹੈ ਤੇ ਕਿਸੇ ਨਾ ਕਿਸੇ ਪੱਧਰ ਤੇ ਇਹ ਵੀ ਕਹਿ ਸਕਦੇ ਹਾਂ ਕਿ ਉਹਨਾਂ ਦੀ ਆਰਥਿਕਤਾ ਦਾ ਆਧਾਰ ਵੀ ਇਹੀ ਹੈ। ਸੋ ਬੇਸ਼ੱਕ ਇਸ ਵਿਸ਼ਵ ਬੈਂਕ ਦਾ ਜਿਹੜੀ ਟੀਮ ਆ ਰਹੀ ਸੀ ਉਸ ਦਾ ਨਿਸ਼ਾਨਾ ਇਹ ਸੀ ਕਿ ਉਹਨਾਂ ਨੂੰ ਵਪਾਰਕ ਪੱਧਰ ਦੇ ਉੱਪਰ ਜਿਹੜੀ ਹੈ ਉਹ ਆਰਥਿਕ ਮਦਦ ਦਿੱਤੀ ਜਾਵੇ, ਪਰ ਜਨਰਲ ਸ਼ਬੇਗ ਸਿੰਘ ਹੁਣਾਂ ਨੂੰ ਇਹ ਸਮਝਣ ਦੇ ਵਿੱਚ ਮਾਸਾ ਵੀ ਦੇਰੀ ਨਾ ਲੱਗੀ ਕਿ ਕੇਵਲ ਤੇ ਕੇਵਲ ਇਹ ਜਿਹੜੀ ਆਰਥਿਕ ਤੌਰ ਤੇ ਦਿੱਤੀ ਜਾ ਰਹੀ ਮਦਦ ਹੈ, ਇਹ ਉਹਨਾਂ ਨੂੰ ਵਪਾਰਕ ਖੇਤਰ ਦੇ ਵਿੱਚ ਬੇਸ਼ੱਕ ਆਪਣਾ ਵਪਾਰਕ ਖੇਤਰ ਦੇ ਵਿੱਚ ਉਹਨਾਂ ਦੀ ਮਦਦ ਵਾਸਤੇ ਦਿੱਤੀ ਜਾ ਰਹੀ ਹੈ, ਪਰ ਇਹ ਵਪਾਰਕ ਖੇਤਰ ਦੇ ਵਿੱਚ ਨਹੀਂ ਵਰਤੀ ਜਾਵੇਗੀ, ਬਲਕਿ ਪਾਕਿਸਤਾਨ ਦੀ ਹਕੂਮਤ ਦੇ ਵੱਲੋਂ ਹਥਿਆਰ ਖਰੀਦਣ ਵਾਸਤੇ ਵਰਤੀ ਜਾਵੇਗੀ। ਸੋ ਉਸ ਵੇਲੇ ਜਨਰਲ ਸ਼ਬੇਗ ਸਿੰਘ ਨੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਉਹਨਾਂ ਨੇ ਵਿਦਿਆਰਥੀ ਆਗੂ ਤਿਆਰ ਕੀਤੇ ਸੀ, ਜਿਹੜੇ ਕਿ ਉਸ ਸਮੇਂ ਬੰਗਲਾਦੇਸ਼ ਦੀਆਂ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚੋਂ, ਕਾਲਜਾਂ ਦੇ ਵਿੱਚੋਂ ਅਜਿਹੇ ਵਿਦਿਆਰਥੀ ਸਨ ਜਿਹੜੇ ਕਿ ਗੁਰੀਲਾ ਲੜਾਈ ਲੜਨ ਦੇ ਵਾਸਤੇ ਜਨਰਲ ਸ਼ਬੇਗ ਸਿੰਘ ਦੇ ਵੱਲੋਂ ਤਿਆਰ ਕੀਤੇ ਗਏ ਸਨ। ਇੱਕ ਲੇਖਕ ਨੇ ਇੱਕ ਬੜੀ ਪਿਆਰੀ ਗੱਲ ਕਹੀ ਹੈ ਕਿ ਉਹ ਲੋਕ ਸਰੀਰਕ ਪੱਧਰ ਦੇ ਉੱਪਰ ਇੰਨੇ ਕਮਜ਼ੋਰ ਸਨ, ਦੂਜੇ ਪਾਸੇ ਪਾਕਿਸਤਾਨੀ ਫੌਜ ਦੇ ਜਰਨੈਲ ਸਰੀਰਕ ਪੱਧਰ ਦੇ ਉੱਪਰ ਬੜੇ ਤਾਕਤਵਰ ਸਨ ਤੇ ਇੰਜ ਸੀ ਜਿਵੇਂ ਬਾਜਾਂ ਦੇ ਨਾਲ ਲੜਨ ਦੇ ਵਾਸਤੇ ਚਿੜੀਆਂ ਨੂੰ ਤਿਆਰ ਕੀਤਾ ਜਾ ਰਿਹਾ ਹੋਵੇ। ਤੇ ਇਹੀ ਭੂਮਿਕਾ ਜਨਰਲ ਸ਼ਬੇਗ ਸਿੰਘ ਹੋਰਾਂ ਨੇ ਉਸ ਸਮੇਂ ਮੁਕਤੀ ਬਾਹਿਨੀ ਫੌਜ ਨੂੰ ਗੁਰੀਲਾ ਢੰਗ ਦੇ ਨਾਲ ਸਿਖਲਾਈ ਦੇਣ ਦੇ ਦੌਰਾਨ ਨਿਭਾਈ ਕਿ ਉਹਨਾਂ ਲੋਕਾਂ ਨੂੰ ਮੈਦਾਨੇ ਜੰਗ ਦੇ ਵਿੱਚ ਲੜਨ ਦੇ ਵਾਸਤੇ ਤਿਆਰ ਕੀਤਾ ਗਿਆ ਜਿਨ੍ਹਾਂ ਦੇ ਕੋਲ ਸਰੀਰਕ ਬਣਤਰ ਪੱਖ ਤੋਂ ਵੀ ਕੋਈ ਬਹੁਤ ਜ਼ਿਆਦਾ ਬਾਹੂਬਲ ਨਹੀਂ ਸੀ ਤੇ ਦੂਜੇ ਪਾਸੇ ਹਥਿਆਰ ਵੀ ਬਹੁਤ ਜ਼ਿਆਦਾ ਵਧੀਆ ਨਹੀਂ ਸਨ। ਦੂਸਰੇ ਪਾਸੇ ਪਾਕਿਸਤਾਨੀ ਫੌਜ ਦੇ ਜਿਹੜੇ ਜਰਨੈਲ ਸੀ ਉਹ ਸਰੀਰਕ ਪੱਧਰ ਦੇ ਉੱਪਰ ਵੀ ਤਾਕਤਵਰ ਸਨ।
ਸੋ ਜਨਰਲ ਸ਼ਬੇਗ ਸਿੰਘ ਹੁਣਾਂ ਨੇ ਉਸ ਸਮੇਂ ਦੇ ਜਿਹੜੇ ਵਿਦਿਆਰਥੀ ਆਗੂ ਸੀ, ਜਿਨ੍ਹਾਂ ਦੇ ਵਿੱਚ ਮੁਹੰਮਦ ਕਦੂਬ, ਉਹਨਾਂ ਤੋਂ ਇਲਾਵਾ ਖਾਲਿਦ ਮੁਸ਼ਰਫ ਤੇ ਇੱਕ ਅਲੀ ਹੈਦਰ, ਇਹਨਾਂ ਸਾਰਿਆਂ ਨੂੰ ਬੁਲਾ ਕੇ ਬਕਾਇਦਾ ਤੌਰ ਦੇ ਉੱਪਰ ਦੱਸਿਆ ਕਿ ਅੰਤਰਰਾਸ਼ਟਰੀ ਅਖਬਾਰਾਂ ਦੇ ਵਿੱਚ ਇਹ ਖਬਰ ਜਿਹੜੀ ਹੈ ਪ੍ਰਕਾਸ਼ਿਤ ਹੋਈ ਹੈ ਕਿ ਵਿਸ਼ਵ ਬੈਂਕ ਦੀ ਇੱਕ ਟੀਮ ਜਿਹੜੀ ਹੈ ਉਹ ਪੂਰਬੀ ਪਾਕਿਸਤਾਨ ਨੂੰ ਪਟਸਨ ਦੀ ਪੈਦਾਵਾਰ ਦੇ ਵਿੱਚ ਮਦਦ ਦੇਣ ਦੇ ਵਾਸਤੇ ਇੱਥੇ ਆ ਰਹੀ ਹੈ। ਜੇਕਰ ਉਹ ਆਰਥਿਕ ਪੈਕੇਜ ਜਿਹੜਾ ਉਹ ਪਾਕਿਸਤਾਨ ਨੂੰ ਮਿਲ ਜਾਂਦਾ ਹੈ ਤੇ ਉਸ ਆਰਥਿਕ ਪੈਕੇਜ ਦੇ ਨਾਲ ਵਪਾਰਕ ਖੇਤਰ ਦੇ ਵਿੱਚ ਤੇ ਚਾਹੇ ਤਰੱਕੀ ਹੋਵੇ ਜਾਂ ਨਾ ਹੋਵੇ, ਪਰ ਇਹ ਬੜਾ ਸਪਸ਼ਟ ਹੈ ਕਿ ਪਾਕਿਸਤਾਨੀ ਹਕੂਮਤ ਦੇ ਵੱਲੋਂ ਨਵੀਨਤਮ ਹਥਿਆਰ ਖਰੀਦੇ ਜਾਣਗੇ ਤੇ ਜੇਕਰ ਪਾਕਿਸਤਾਨੀ ਫੌਜ ਦੇ ਕੋਲ ਚੰਗੇ ਹਥਿਆਰ ਆ ਗਏ ਤਾਂ ਸਾਨੂੰ ਲੜਾਈ ਲੜਨੀ ਬੜੀ ਔਖੀ ਹੋ ਜਾਵੇਗੀ। ਸੋ ਨਿਸ਼ਾਨਾ ਇਹ ਸੀ ਕਿ ਕਿਸੇ ਤਰੀਕੇ ਦੇ ਨਾਲ ਵਿਸ਼ਵ ਟੀਮ ਨੂੰ ਇਹ ਅਹਿਸਾਸ ਕਰਾਇਆ ਜਾਏ, ਜਿਹੜੀ ਵਿਸ਼ਵ ਬੈਂਕ ਦੀ ਟੀਮ ਆਈ ਸੀ, ਕਿ ਪਾਕਿਸਤਾਨ ਦੇ ਹਾਲਾਤ ਬਹੁਤ ਹੀ ਮਾੜੇ ਨੇ, ਉੱਥੇ ਕਿਸੇ ਵੇਲੇ ਵੀ ਦੰਗਾ ਫਸਾਦ ਹੋ ਸਕਦੇ ਨੇ ਤੇ ਜੇਕਰ ਇਸ ਸਮੇਂ ਦੇ ਵਿੱਚ ਆਰਥਿਕ ਮਦਦ ਉਹਨਾਂ ਨੂੰ ਦਿੱਤੀ ਜਾਂਦੀ ਹੈ ਤਾਂ ਉਹਨਾਂ ਦੇ ਕਿਸੇ ਕੰਮ ਨਹੀਂ ਆਵੇਗੀ। ਸੋ ਕੁਝ ਸਮੇਂ ਵਾਸਤੇ ਇਹ ਜਿਹੜੀ ਆਰਥਿਕ ਮਦਦ ਜਾਂ ਇਹ ਜਿਹੜਾ ਆਰਥਿਕ ਪੈਕੇਜ ਦਿੱਤਾ ਜਾਣਾ, ਇਸ ਨੂੰ ਰੋਕ ਦਿੱਤਾ ਜਾਵੇ। ਉਹਦੇ ਵਾਸਤੇ ਬਕਾਇਦਾ ਤੌਰ ਤੇ ਇਹ ਜਿਹੜੇ ਤਿੰਨ ਵਿਦਿਆਰਥੀ ਆਗੂ ਮੈਂ ਤੁਹਾਨੂੰ ਦੱਸੇ ਨੇ, ਇਹਨਾਂ ਨੂੰ ਬਕਾਇਦਾ ਸਿਖਲਾਈ ਜਿਹੜੀ ਹੈ ਜਨਰਲ ਸ਼ਬੇਗ ਸਿੰਘ ਹੁਣਾਂ ਦੇ ਵੱਲੋਂ ਦਿੱਤੀ ਗਈ ਸੀ ਤੇ ਉਹਨਾਂ ਨੂੰ ਤਿਆਰ ਕੀਤਾ ਗਿਆ ਕਿ ਇਹ ਕਾਰਵਾਈ ਇਸ ਤਰੀਕੇ ਦੇ ਨਾਲ ਹੋਵੇ, ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਜੂਨ ਉੱਨੀ ਸੌ ਇਕਹੱਤਰ ਦੀ ਘਟਨਾ, ਇਹ ਕਾਰਵਾਈ ਇਸ ਤਰੀਕੇ ਦੇ ਨਾਲ ਹੋਵੇ ਕਿ ਢਾਕਾ ਦੇ ਇੰਟਰਨੈਸ਼ਨਲ ਕੰਟੀਨੈਂਟਲ ਹੋਟਲ ਦੇ ਬਾਹਰ ਜਿਹੜੀ ਪਾਕਿਸਤਾਨੀ ਫੌਜ ਉਸ ਟੀਮ ਦੀ ਸੁਰੱਖਿਆ ਲਈ ਲਗਾਈ ਗਈ ਹੈ, ਉਸ ਦਾ ਨੁਕਸਾਨ ਤਾਂ ਹੋਵੇ, ਪਰ ਇਸ ਵਿਸ਼ਵ ਬੈਂਕ ਦੀ ਟੀਮ ਦੇ ਕਿਸੇ ਵਿਅਕਤੀ ਦਾ ਜਿਹੜਾ ਉਹ ਨੁਕਸਾਨ ਨਹੀਂ ਹੋਣਾ ਚਾਹੀਦਾ। ਜੇਕਰ ਇਸ ਆਈ ਹੋਈ ਟੀਮ ਦੇ ਕਿਸੇ ਵਿਅਕਤੀ ਦਾ ਨੁਕਸਾਨ ਹੋ ਗਿਆ ਤਾਂ ਇਹਦੇ ਨਾਲ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਜਿਹੜੀ ਹੈ ਉਹ ਸਾਰੀ ਹਮਦਰਦੀ ਪਾਕਿਸਤਾਨ ਨੂੰ ਮਿਲੇਗੀ ਤੇ ਹੋ ਸਕਦਾ ਹੈ ਕਿ ਫਿਰ ਇਹ ਲੜਾਈ ਦਾ ਜਿਹੜਾ ਕਹਿ ਸਕਦੇ ਹੋ ਕਿ ਸਾਰਾ ਮੂੰਹ ਮੁਹਾਂਦਰਾ ਜਾਂ ਨਕਸ਼ਾ ਹੀ ਬਦਲ ਜਾਵੇ। ਸੋ ਜਨਰਲ ਸ਼ਬੇਗ ਸਿੰਘ ਹੁਣਾਂ ਦੇ ਵੱਲੋਂ ਉਸ ਟੀਮ ਨੂੰ ਤਿਆਰ ਕੀਤਾ ਗਿਆ ਤੇ ਸਭ ਤੋਂ ਪਹਿਲੀ ਗੱਲ ਸੀ ਕਿ ਜਿਸ ਤਰ੍ਹਾਂ ਦਾ ਇਹ ਐਕਸ਼ਨ ਕਰਨਾ ਹੈ, ਉਹਦੇ ਵਿੱਚ ਹਥਿਆਰ ਕਿਵੇਂ ਦੇ ਵਰਤੇ ਜਾਣ। ਸੋ ਬੰਦੂਕ ਦੀ ਬੈਰਲ ਤੋਂ ਚੱਲਣ ਵਾਲੇ ਐਨਰਜ਼ਾ ਗ੍ਰਨੇਡ, ਇਸ ਤੋਂ ਇਲਾਵਾ ਲਾਈਟ ਮਸ਼ੀਨ ਗਨ ਤੇ ਸਗੀਨਾ ਜਿਹੜੀਆਂ ਸੀਗੀਆਂ, ਇਹ ਤਿੰਨ ਤਰ੍ਹਾਂ ਦੇ ਹਥਿਆਰਾਂ ਦੀ ਚੋਣ ਕੀਤੀ ਗਈ, ਕਿਉਂਕਿ ਬਹੁਤ ਵੱਡੇ ਪੱਧਰ ਦੇ ਹਥਿਆਰ ਵੀ ਨਹੀਂ ਸੀ ਵਰਤਣੇ, ਇੰਜ ਵੀ ਨਹੀਂ ਸੀ ਕਰਨਾ ਕਿ ਬਰੂਦ ਲਾ ਕੇ ਹੋਟਲ ਨੂੰ ਉਡਾ ਦਿੱਤਾ ਜਾਵੇ ਕਿ ਉਸ ਵਿਸ਼ਵ ਬੈਂਕ ਦੀ ਕਿਸੇ ਟੀਮ ਦੇ ਮੈਂਬਰ ਦਾ ਨੁਕਸਾਨ ਹੋਵੇ, ਜਿਹਦੇ ਨਾਲ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਖਿਲਾਰਾ ਜਿਹੜਾ ਸੀ ਉਹ ਬਹੁਤ ਪੈ ਜਾਵੇਗਾ। ਸੋ ਇਸ ਟੀਮ ਨੂੰ ਬਕਾਇਦਾ ਤੌਰ ਦੇ ਉੱਪਰ ਤਿਆਰ ਕੀਤਾ ਗਿਆ, ਦੁਬਾਰਾ ਸਿਖਲਾਈ ਦਿੱਤੀ ਗਈ ਤੇ ਜਿਹੜਾ ਉਹਨਾਂ ਨੇ ਕਾਰਵਾਈ ਕਰਨੀ ਸੀ ਉਸ ਨੂੰ ਹਿੱਟ ਐਂਡ ਰਨ ਆਪਰੇਸ਼ਨ ਦਾ ਨਾਮ ਦਿੱਤਾ ਗਿਆ। ਸੋ ਇਸ ਆਪਰੇਸ਼ਨ ਦੇ ਦੌਰਾਨ ਇਹ ਜਿਹੜੇ ਤਿੰਨ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਜਿਹੜੇ ਉਹਨਾਂ ਦੇ ਵੱਲੋਂ ਵਿਦਿਆਰਥੀ ਆਗੂ ਚੁਣੇ ਗਏ, ਉਹਨਾਂ ਦਾ ਜਿਹੜਾ ਕਹਿ ਸਕਦੇ ਹੋ ਕਿ ਮੋਢੀ ਸੀ, ਜਿਨ੍ਹਾਂ 'ਚ ਖਾਲਿਦ ਮੁਸ਼ਰਫ ਸੀ, ਉਹਦੇ ਤੋਂ ਇਲਾਵਾ ਮੁਹੰਮਦ ਹੈਦਰ ਜਾਂ ਕੁਝ ਥਾਵਾਂ ਤੇ ਉਸ ਦਾ ਨਾਮ ਸਿਰਫ ਹੈਦਰ ਲਿਖਿਆ ਹੋਇਆ, ਕੁਝ ਸਰੋਤਾਂ ਵਿੱਚ ਅਲੀ ਹੈਦਰ ਆਉਂਦਾ ਤੇ ਇੱਕ ਮੁਹੰਮਦ ਕਦੂਬ ਜਿਹੜੇ ਨੇ।
ਇਹਨਾਂ ਨੂੰ ਬਕਾਇਦਾ ਤੌਰ ਦੇ ਉੱਪਰ ਇਹ ਜ਼ਿੰਮੇਵਾਰੀ ਜਿਹੜੀ ਦਿੱਤੀ ਗਈ ਔਰ ਇਹਨਾਂ ਦੇ ਵਾਸਤੇ ਕਾਰਾਂ ਦਾ ਇੰਤਜ਼ਾਮ ਕੀਤਾ ਗਿਆ, ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਇੱਕ ਗੁਰੀਲਾ ਹਮਲਾ ਸੀ ਜਿਹਦੇ ਵਿੱਚ ਵਿਸ਼ੇਸ਼ ਖਿਆਲ ਇਹ ਰੱਖਣਾ ਸੀ ਕਿ ਵਿਸ਼ਵ ਬੈਂਕ ਦੀ ਟੀਮ ਦੇ ਕਿਸੇ ਵੀ ਅਧਿਕਾਰੀ ਦਾ ਕੋਈ ਨੁਕਸਾਨ ਨਾ ਹੋ ਜਾਵੇ। ਸੋ ਇਹ ਜਿਹੜਾ ਸੀਗਾ ਸਾਰਾ ਕੁਝ ਉਲੀਕਣ ਤੋਂ ਬਾਅਦ ਇਸ ਟੀਮ ਨੂੰ ਹੋਟਲ ਕੰਟੀਨੈਂਟਲ ਦੇ ਵੱਲ ਤੋਰਿਆ ਗਿਆ ਔਰ ਇਹ ਜਿਹੜਾ ਕਹਿ ਸਕਦੇ ਹੋ ਕਿ ਉਹਨਾਂ ਦਾ ਐਕਸ਼ਨ ਹੈ ਇੰਨਾ ਸਫਲ ਰਿਹਾ ਕਿ ਇਸ ਬਹੁਤ ਵੱਡੇ ਐਕਸ਼ਨ ਦੇ ਵਿੱਚ ਵਿਸ਼ਵ ਬੈਂਕ ਦੀ ਟੀਮ ਦੇ ਕਿਸੇ ਅਧਿਕਾਰੀ ਦਾ ਕੋਈ ਨੁਕਸਾਨ ਨਾ ਹੋਇਆ ਤੇ ਪਾਕਿਸਤਾਨ ਦੀ ਫੌਜ ਦੇ ਵੱਲੋਂ ਜਿਹੜਾ ਉਸ ਟੀਮ ਦੀ ਸੁਰੱਖਿਆ ਵਾਸਤੇ ਲਾਏ ਗਏ ਜਿਹੜੇ ਆਪਣੇ ਜਵਾਨ ਸੀ, ਉਹਨਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ। ਇਸ ਟੀਮ ਦੇ ਕਿਸੇ ਵੀ ਜਿਹੜੇ ਹਿੱਸਾ ਲੈਣ ਵਾਲੇ ਗੁਰਿੱਲੇ ਸੀ, ਕਿਸੇ ਦਾ ਕੋਈ ਨੁਕਸਾਨ ਨਾ ਹੋਇਆ ਤੇ ਇਹ ਆਪਰੇਸ਼ਨ ਇੰਨਾ ਸਫਲ ਰਿਹਾ ਕਿ ਉਸ ਸਮੇਂ ਅੰਤਰਰਾਸ਼ਟਰੀ ਅਖਬਾਰਾਂ ਦੇ ਵਿੱਚ ਇਹ ਸੁਰਖੀ ਬਣ ਗਈ। ਇਹੀ ਗੱਲ ਸਿਖਲਾਈ ਦੇ ਦੌਰਾਨ ਜਨਰਲ ਸ਼ਬੇਗ ਸਿੰਘ ਨੇ ਕਹੀ ਸੀ ਕਿ ਅੰਤਰਰਾਸ਼ਟਰੀ ਅਖਬਾਰਾਂ ਦੇ ਵਿੱਚ ਹੀ ਇਹ ਗੱਲ ਆਈ ਹੈ ਕਿ ਪੂਰਬੀ ਪਾਕਿਸਤਾਨ ਨੂੰ ਮਦਦ ਦੇਣ ਦੇ ਵਾਸਤੇ ਵਿਸ਼ਵ ਬੈਂਕ ਦੀ ਟੀਮ ਆ ਰਹੀ ਹੈ ਤੇ ਜੇਕਰ ਅੰਤਰਰਾਸ਼ਟਰੀ ਅਖਬਾਰਾਂ ਦੀ ਹੀ ਇਹ ਸੁਰਖੀ ਬਣ ਜਾਵੇ, ਭਾਵ ਕਿ ਇਹ ਐਕਸ਼ਨ ਇੰਨੇ ਵੱਡੇ ਪੱਧਰ ਦਾ ਤੇ ਵਿਲੱਖਣ ਹੋਵੇ ਕਿ ਅੰਤਰਰਾਸ਼ਟਰੀ ਅਖਬਾਰਾਂ ਦੀ ਇਹ ਸੁਰਖੀ ਬਣ ਜਾਵੇ, ਤੇ ਤਾਂ ਹੀ ਉਹ ਜਿਹੜੀ ਟੀਮ ਹੈ ਵਾਪਸ ਜਾ ਸਕਦੀ ਹੈ, ਭਾਵ ਕਿ ਫਿਰ ਉਹਦੇ ਨਾਲ ਪਾਕਿਸਤਾਨ ਨੂੰ ਕੋਈ ਆਰਥਿਕ ਪੈਕੇਜ ਨਹੀਂ ਮਿਲੇਗਾ। ਔਰ ਬਿਲਕੁਲ ਇਸੇ ਤਰ੍ਹਾਂ ਹੀ ਹੋਇਆ। ਉਹ ਐਕਸ਼ਨ ਜਿਹੜਾ ਸੀ ਉਹ ਬੜਾ ਸਫਲ ਰਿਹਾ। ਉਸ ਐਕਸ਼ਨ ਤੋਂ ਬਾਅਦ ਵਿਸ਼ਵ ਬੈਂਕ ਦੀ ਟੀਮ ਜਿਹੜੀ ਸੀ ਉੱਥੋਂ ਵਾਪਸ ਚਲੀ ਗਈ। ਕੇਵਲ ਤੇ ਕੇਵਲ ਪ੍ਰੈਸ ਨੂੰ ਉਹਨਾਂ ਨੇ ਸੰਬੋਧਿਤ ਹੁੰਦਿਆਂ ਇੰਨੀ ਗੱਲ ਕਹੀ ਕਿ ਇਸ ਸਮੇਂ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ ਤੇ ਇਸ ਸਮੇਂ ਜੇਕਰ ਕੋਈ ਆਰਥਿਕ ਮਦਦ ਦਿੱਤੀ ਜਾਂਦੀ ਹੈ ਤੇ ਇਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਦਾ ਪਟਸਨ ਦੀ ਪੈਦਾਵਾਰ ਦੇ ਵਿੱਚ ਕੋਈ ਖਾਸ ਫਾਇਦਾ ਨਹੀਂ ਉਠਾਇਆ ਜਾ ਸਕਦਾ। ਇਸ ਕਰਕੇ ਫਿਲਹਾਲ ਇਹ ਜਿਹੜਾ ਆਰਥਿਕ ਪੈਕੇਜ ਦਿੱਤਾ ਜਾਣਾ ਹੈ, ਇਸ ਨੂੰ ਕੁਝ ਸਮੇਂ ਲਈ ਜਿਹੜਾ ਉਹ ਮਨਸੂਖ ਕਰ ਦਿੱਤਾ ਜਾਂਦਾ, ਭਾਵ ਮੁਲਤਵੀ ਕਰ ਦਿੱਤਾ ਜਾਂਦਾ ਹੈ। ਪਾਕਿਸਤਾਨੀ ਫੌਜ ਤੇ ਪਾਕਿਸਤਾਨੀ ਹਕੂਮਤ ਦੇ ਵਾਸਤੇ ਇੱਕ ਬਹੁਤ ਵੱਡਾ ਸਦਮਾ ਸੀ, ਜਾਂ ਕਹਿ ਸਕਦੇ ਹੋ ਕਿ ਇੱਕ ਬਹੁਤ ਵੱਡਾ ਝਟਕਾ ਸੀ। ਔਰ ਇਸ ਝਟਕੇ ਦੇ ਪਿੱਛੇ ਇਹ ਵੀ ਪਤਾ ਲੱਗ ਗਿਆ ਕਿ ਕੋਈ ਨਾ ਕੋਈ ਮਿਸਟਰ ਐਸ ਬੇਗ ਨਾਂ ਦਾ ਅਧਿਕਾਰੀ ਹੈ ਭਾਰਤੀ ਫੌਜ ਦਾ, ਜਿਸ ਨੇ ਇਹਨਾਂ ਗੁਰਿੱਲਿਆਂ ਨੂੰ ਇੰਨੇ ਵੱਡੇ ਪੱਧਰ ਦੇ ਉੱਪਰ ਸਿਖਲਾਈ ਦਿੱਤੀ ਹੈ। ਸੋ ਐਸ ਬੇਗ, ਜਿਸ ਤਰ੍ਹਾਂ ਕਿ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਦੱਸਿਆ ਜਾ ਚੁੱਕਾ ਹੈ ਜਾਂ ਤੁਸੀਂ ਇੰਟਰਨੈਟ ਦੇ ਉੱਪਰ ਵੀ ਖੋਜ ਕਰ ਸਕਦੇ ਹੋ ਕਿ ਜਨਰਲ ਸ਼ਬੇਗ ਸਿੰਘ ਹੀ ਐਸ ਬੇਗ ਬਣ ਕੇ ਜਿਹੜੇ ਸੀਗੇ ਉਹ ਮੁਕਤੀ ਬਾਹਿਨੀ ਦੇ ਗੁਰਿੱਲਿਆਂ ਨੂੰ ਟ੍ਰੇਨਿੰਗ ਦਿੰਦੇ ਰਹੇ ਔਰ ਇੱਕ ਲੰਬਾ ਸਮਾਂ, ਇੱਕ ਸਾਲ ਦਾ ਅਰਸਾ, ਔਰ ਉਸ ਸਾਲ ਦੇ ਅਰਸੇ ਦੇ ਵਿੱਚ ਇਹ ਉੱਥੋਂ ਦੇ ਲੋਕਾਂ ਨੂੰ ਤਿਆਰ ਕਰਨਾ, ਗੁਰਿੱਲਾ ਯੁੱਧ ਨੀਤੀ ਨੂੰ ਸਮਝਾਉਣਾ, ਉਹਦੀ ਸਿਖਲਾਈ ਦੇਣੀ ਤੇ ਉਸ ਤੋਂ ਬਾਅਦ ਇੱਕ ਦੇਸ਼ ਦਾ ਜਨਮ ਦੇਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀ। ਖੈਰ, ਉਸ ਤੋਂ ਬਾਅਦ ਪਾਕਿਸਤਾਨੀ ਹਕੂਮਤ ਨੇ ਐਸ ਬੇਗ ਨਾਮ ਦੇ ਅਧਿਕਾਰੀ ਦਾ, ਭਾਵੇਂ ਕਿ ਉਹਨਾਂ ਨੂੰ ਉਦੋਂ ਤੱਕ ਪਤਾ ਨਹੀਂ ਸੀ ਕਿ ਇਹ ਐਸ ਬੇਗ ਨਹੀਂ, ਭਾਵ ਕਿ ਜਨਰਲ ਸ਼ਬੇਗ ਸਿੰਘ ਨੇ, ਤੇ ਉਹਨਾਂ ਨੇ ਇਹਨਾਂ ਦੇ ਸਿਰ ਦਾ ਇਨਾਮ ਜਿਹੜਾ ਸੀ ਉਹ ਦਸ ਲੱਖ ਰੁਪਈਆ ਰੱਖ ਦਿੱਤਾ ਕਿ ਕੋਈ ਵੀ ਇਹਨਾਂ ਦੀ ਸੂਚਨਾ ਦੇਵੇ ਜਿਹੜਾ ਭਾਰਤੀ ਅਧਿਕਾਰੀ ਇੱਥੋਂ ਦੇ ਗਰਿੱਲਿਆਂ ਨੂੰ ਸਿਖਲਾਈ ਦੇ ਰਿਹਾ ਹੈ ਜਾਂ ਫਿਰ ਉਹਨੂੰ ਖਤਮ ਕਰ ਦੇਵੇ ਜਾਂ ਉਸ ਨੂੰ ਕਤਲ ਕਰ ਦੇਵੇ ਜਾਂ ਉਸ ਨੂੰ ਬੰਦੀ ਬਣਾ ਲਵੇ। ਭਾਵ ਸੀ ਕਿ ਲੋਕ ਆਰਥਿਕ ਤੌਰ ਤੇ ਇੰਨੇ ਜ਼ਿਆਦਾ ਗਰੀਬ ਸੀ ਕਿ ਦਸ ਲੱਖ ਦਾ ਇਨਾਮ ਇੱਕ ਬਹੁਤ ਵੱਡੀ ਚੀਜ਼ ਸੀ ਤੇ ਪਾਕਿਸਤਾਨੀ ਹਕੂਮਤ ਸੋਚਦੀ ਸੀ ਕਿ ਸ਼ਾਇਦ ਜਿਨ੍ਹਾਂ ਗਰਿੱਲਿਆਂ ਨੂੰ ਜਨਰਲ ਸ਼ਬੇਗ ਸਿੰਘ, ਭਾਵ ਕਿ ਉਹਨਾਂ ਦੀ ਜ਼ੁਬਾਨ ਦੇ ਵਿੱਚ ਐਸ ਬੇਗ ਦੇ ਵੱਲੋਂ ਤਿਆਰ ਕੀਤਾ ਜਾ ਰਿਹਾ, ਸ਼ਾਇਦ ਉਹਨਾਂ ਦੇ ਵਿੱਚੋਂ ਹੀ ਕੋਈ ਬੇਈਮਾਨੀ ਕਰਕੇ ਜਾਂ ਧੋਖਾ ਕਰਕੇ ਇਸ ਸਿਖਲਾਈ ਦੇ ਰਹੇ ਆਗੂ ਦਾ ਕਤਲ ਕਰ ਦੇਵੇਗਾ। ਸੋ ਇਸ ਗੱਲ ਦਾ ਭੇਦ ਉਸ ਸਮੇਂ ਖੁੱਲਿਆ ਜਿਸ ਵੇਲੇ ਪਾਕਿਸਤਾਨੀ ਫੌਜ ਨੇ ਇੱਕ ਲੱਖ ਦੀ ਗਿਣਤੀ ਦੇ ਵਿੱਚ ਜਨਰਲ ਜਗਜੀਤ ਸਿੰਘ ਅਰੋੜਾ ਤੇ ਬਾਕੀ ਫੌਜੀ ਅਫਸਰਾਂ ਦੇ ਸਾਹਮਣੇ ਆਤਮ ਸਮਰਪਣ ਕਰ ਦਿੱਤਾ। ਉਸ ਆਤਮ ਸਮਰਪਣ ਦਾ ਜ਼ਿਕਰ ਵੀ ਜਾਂ ਫਿਰ ਆਤਮ ਸਮਰਪਣ ਦੇ ਦੌਰਾਨ ਜਿਹੜੀ ਲਿਖਤ ਲਿਖੀ ਗਈ ਉਸ ਦਾ ਜ਼ਿਕਰ ਵੀ ਮੈਂ ਸਾਰਾ ਇਸ ਕਿਤਾਬ ਦੇ ਵਿੱਚ ਕੀਤਾ ਹੋਇਆ। ਫੌਜ ਦੇ ਵੱਲੋਂ ਆਤਮ ਸਮਰਪਣ ਕਰ ਦਿੱਤਾ ਗਿਆ ਤੇ ਫੌਜੀ ਅਧਿਕਾਰੀਆਂ ਨੂੰ ਗ੍ਰਿਫਤਾਰ ਕਰਕੇ ਭਾਰਤ ਦੀਆਂ ਬੈਰਕਾਂ ਦੇ ਵਿੱਚ ਲਿਜਾਇਆ ਗਿਆ। ਤੇ ਅਗਲੀ ਘਟਨਾ ਜਿਹੜੀ ਆ ਉਹ ਬੜੀ ਵਿਸ਼ੇਸ਼ ਹੈ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਕਿ ਜਨਰਲ ਸ਼ਬੇਗ ਸਿੰਘ ਇੱਕ ਦਿਨ ਉਸ ਬੈਰਕ ਦਾ ਮੁਆਇਨਾ ਕਰਨ ਦੇ ਵਾਸਤੇ ਚੱਲੇ ਜਿਸ ਬੈਰਕ ਦੇ ਵਿੱਚ ਸਾਰੇ ਹੀ ਤਕਰੀਬਨ ਗ੍ਰਿਫਤਾਰ ਕੀਤੇ ਗਏ ਪਾਕਿਸਤਾਨੀ ਫੌਜੀ ਅਧਿਕਾਰੀ ਜਾਂ ਵੱਡੇ ਅਫਸਰ ਰੱਖੇ ਹੋਏ ਸਨ, ਔਰ ਕੇਵਲ ਆਮ ਅਫੀਸਰ ਨਹੀਂ ਬਲਕਿ ਉਹਨਾਂ ਦੇ ਵਿੱਚ ਜਨਰਲ ਨਿਆਜ਼ੀ ਵੀ ਸਨ ਤੇ ਉਹਨਾਂ ਦੇ ਨਾਲ ਲੈਫਟੀਨੈਂਟ ਜਨਰਲ ਰਾਓ ਫਰਮਾਨ ਅਲੀ ਵੀ ਸਨ। ਸੋ ਜਿਸ ਵੇਲੇ ਜਨਰਲ ਸ਼ਬੇਗ ਸਿੰਘ ਘਰੋਂ ਚੱਲਣ ਲੱਗੇ ਤਾਂ ਆਪਣੇ ਸਭ ਤੋਂ ਛੋਟੇ ਬੇਟੇ, ਨਾਮ ਪ੍ਰਭਪਾਲ ਸਿੰਘ ਹੈ, ਪਰਿਵਾਰ ਦੇ ਵਿੱਚ ਉਹਨਾਂ ਨੂੰ ਗੱਗੀ ਕਹਿ ਕੇ ਬੁਲਾਇਆ ਜਾਂਦਾ ਸੀ, ਤੇ ਆਪਣੇ ਬੇਟੇ ਨੂੰ ਕਹਿੰਦੇ, ਗੱਗੀ ਮੇਰੇ ਨਾਲ ਚੱਲ, ਜੇਕਰ ਤੂੰ ਪਾਕਿਸਤਾਨੀ ਫੌਜ ਦੇ ਉਹਨਾਂ ਅਫਸਰਾਂ ਨੂੰ ਵੇਖਣਾ ਜਿਨ੍ਹਾਂ ਨੇ ਆਤਮ ਸਮਰਪਣ ਕੀਤਾ ਹੈ ਤੇ ਜਿਨ੍ਹਾਂ ਦੇ ਖਿਲਾਫ ਮੈਨੂੰ ਲੜਨਾ ਪਿਆ। ਤਾਂ ਸਰਦਾਰ ਪ੍ਰਭਪਾਲ ਕਹਿੰਦੇ ਸੀ ਕਿ ਮੈਨੂੰ ਤੇ ਬੜੀ ਖੁਸ਼ੀ ਹੋਈ ਕਿ ਮੇਰੇ ਪਿਤਾ ਜੀ ਮੈਨੂੰ ਉਹਨਾਂ ਅਫਸਰਾਂ ਨੂੰ ਵਿਖਾਉਣ ਵਾਸਤੇ ਲੈ ਕੇ ਜਾ ਰਹੇ ਨੇ ਜਿਨ੍ਹਾਂ ਨੇ ਉਹਨਾਂ ਦੇ ਸਾਹਮਣੇ ਇੰਨਾ ਵੱਡਾ ਆਤਮ ਸਮਰਪਣ ਕੀਤਾ। ਕਹਿੰਦੇ ਮੈਂ ਬੈਰਕ ਦੇ ਵਿੱਚ ਉਹਨਾਂ ਦੇ ਨਾਲ ਗਿਆ ਤੇ ਕਹਿੰਦੇ ਜਦੋਂ ਬੈਰਕ ਦੇ ਵਿੱਚ ਗਿਆ ਤਾਂ ਮਿਸਟਰ ਨਿਆਜ਼ੀ ਜਿਹੜੇ ਪਾਕਿਸਤਾਨੀ ਫੌਜ ਦੇ ਮੁਖੀ ਸਨ ਉਹ ਸਾਹਮਣੇ ਬੈਠੇ ਹੋਏ ਸੀ ਤੇ ਉਹਨਾਂ ਨੇ ਜਦੋਂ ਜਨਰਲ ਸ਼ਬੇਗ ਸਿੰਘ ਹੁਣਾਂ ਨੂੰ ਬੈਰਕ ਦੇ ਵਿੱਚ, ਜਾਂ ਉਹ ਲਿਖਦੇ ਨੇ ਕਿ ਮੇਰੇ ਪਿਤਾ ਜੀ ਨੂੰ ਮੇਰੇ ਸਮੇਤ ਅੰਦਰ ਆਉਂਦੇ ਵੇਖਿਆ ਤੇ ਉਹ ਰਾਓ ਫਰਮਾਨ ਅਲੀ ਨੂੰ ਸੰਬੋਧਿਤ ਹੋ ਕੇ ਕਹਿੰਦੇ ਨੇ, ਰਾਓ ਫਰਮਾਨ ਅਲੀ ਪਛਾਣਿਆ ਹੀ ਕੌਣ ਹੈ? ਆ ਇਹ ਸ਼ਬਦ ਮੈਂ ਪੰਜਾਬੀ 'ਚ ਇਸ ਕਰਕੇ ਵਰਤੇ ਨੇ ਕਿ ਨਿਆਜ਼ੀ ਜਿਹੜੇ ਸੀਗੇ ਉਹ ਪੱਛਮੀ ਪਾਕਿਸਤਾਨ ਤੋਂ, ਭਾਵ ਕਿ ਲਹਿੰਦੇ ਪੰਜਾਬ ਤੋਂ ਸਨ ਤੇ ਬਹੁਤ ਸੋਹਣੀ ਪੰਜਾਬੀ ਬੋਲ ਲੈਂਦੇ ਸਨ। ਸੋ ਉਸ ਵੇਲੇ ਰਾਓ ਫਰਮਾਨ ਅਲੀ ਜਿਹੜਾ ਚੱਕਰਾਂ 'ਚ ਪੈ ਗਿਆ ਤੇ ਕਹਿੰਦਾ ਹੈ ਕਿ ਸ਼ਕਲ ਤਾਂ ਪਛਾਣੀ ਲੱਗਦੀ ਹੈ ਪਰ ਇਹ ਨਹੀਂ ਪਤਾ ਕੌਣ ਹੈ। ਹੋ ਸਕਦਾ ਹੈ ਕਿ ਉਹਨਾਂ ਸਮਿਆਂ ਦੇ ਵਿੱਚ ਮਿਸਟਰ ਐਸ ਬੇਗ ਦੇ ਨਾਮ ਦੇ ਉੱਪਰ ਪਾਕਿਸਤਾਨੀ ਫੌਜ ਦੇ ਵਿੱਚ ਵੱਲੋਂ ਉਹਨਾਂ ਦਾ ਕੋਈ ਸਕੈਚ ਵਗੈਰਾ ਵੀ ਤਿਆਰ ਕੀਤਾ ਹੋਵੇ, ਪਰ ਉਹ ਕਹਿੰਦਾ ਹੈ ਕਿ ਮੈਨੂੰ ਪਛਾਣ 'ਚ ਨਹੀਂ ਆ ਰਹੇ ਪਰ ਸ਼ਕਲ ਕਿਤੇ ਪਛਾਣੀ ਲੱਗਦੀ ਹੈ। ਕਹਿੰਦੇ ਉਸ ਤੋਂ ਬਾਅਦ ਮੇਰੇ ਪਿਤਾ ਜੀ ਬੋਲੇ ਕਿ ਫਰਮਾਨ ਅਲੀ ਸਾਹਿਬ ਪਛਾਣਨ ਦਾ ਯਤਨ ਤਾਂ ਕਰੋ। ਪਰ ਕਹਿੰਦੇ ਕਿ ਰਾਓ ਫਰਮਾਨ ਅਲੀ ਜਿਸ ਤਰ੍ਹਾਂ ਬੰਦਾ ਚੱਕਰਾਂ ਜਿਹਾ 'ਚ ਪੈ ਜਾਂਦਾ ਜਾਂ ਇੱਕ ਸੋਚ 'ਚ ਪੈ ਜਾਂਦਾ ਕਿ ਦਿਮਾਗ 'ਚ ਨਹੀਂ ਆ ਰਿਹਾ ਕੌਣ ਹੈ, ਤੇ ਕਹਿੰਦਾ ਇੰਨੇ ਕਹਿੰਦਿਆਂ ਕਹਿੰਦਿਆਂ ਮੇਰੇ ਪਿਤਾ ਜੀ ਨੇ ਆਪਣੀ ਦਸਤਾਰ ਦਾ ਇੱਕ ਲੜ ਖੋਲ੍ਹਿਆ ਤੇ ਹੌਲੀ ਹੌਲੀ ਦਸਤਾਰ ਖੋਲ੍ਹ ਕੇ ਟੇਬਲ ਤੇ ਰੱਖ ਦਿੱਤੀ ਤੇ ਹੁਣ ਉਹਦੇ ਸਾਹਮਣੇ ਬਿਲਕੁਲ ਛੋਟੀ ਦਸਤਾਰ ਜਿਹੜੀ ਅਸੀਂ ਦਸਤਾਰ ਦੇ ਥੱਲੇ ਬੰਨ੍ਹਦੇ ਹਾਂ ਉਹਦੇ ਵਿੱਚ ਸਨ, ਜਿਹੜੀ ਬਿਲਕੁਲ ਕਹਿ ਸਕਦੇ ਕਿ ਦੂਰੋਂ ਵੇਖਣ ਨੂੰ ਟੋਪੀ ਵਰਗੀ ਲੱਗਦੀ ਹੈ। ਤੇ ਕਹਿੰਦਾ ਜਦੋਂ ਹੁਣ ਰਾਓ ਫਰਮਾਨ ਅਲੀ ਨੇ ਵੇਖਿਆ ਤਾਂ ਉਸੇ ਵੇਲੇ ਕਹਿੰਦੇ ਉਹ ਮਿਸਟਰ ਬੇਗ ਤੇ ਜਨਰਲ ਸ਼ਬੇਗ ਸਿੰਘ ਹੱਸ ਕੇ ਕਹਿੰਦੇ ਨੇ, "ਰਾਓ ਫਰਮਾਨ ਅਲੀ, not Mister Beg, this is Shabeg Singh." ਸੋ ਉਸ ਦੇ ਵਿੱਚ ਕਹਿੰਦੇ ਨੇ ਕਿ ਹਾਸਾ ਠੱਠਾ ਚੱਲ ਪਿਆ, ਆਪਸ ਦੇ ਵਿੱਚ ਗੱਲਾਂ ਬਾਤਾਂ ਹੋਣ ਲੱਗੀਆਂ। ਤੇ ਉਹਦੇ ਤੋਂ ਬਾਅਦ ਰਾਓ ਫਰਮਾਨ ਅਲੀ ਜਨਰਲ ਸ਼ਬੇਗ ਸਿੰਘ ਦੇ ਬੇਟੇ ਨੂੰ ਸੰਬੋਧਿਤ ਹੋ ਕੇ ਕਹਿੰਦੇ ਨੇ, ਕਹਿੰਦੇ, "ਬੇਟਾ, ਤੈਨੂੰ ਪਤਾ ਹੈ ਕਿ ਤੇਰੇ ਬਾਪ ਦੇ ਸਿਰ ਦੇ ਉੱਪਰ ਦਸ ਲੱਖ ਰੁਪਏ ਦਾ ਇਨਾਮ ਸੀ?" ਕਹਿੰਦਾ, ਮੈਂ ਪੁੱਛਿਆ ਕਿ ਦੱਸੋ ਕੀ ਕਾਰਨ ਸੀ? ਕਹਿੰਦੇ ਕਿ ਇਸ ਨੇ ਉਸ ਯੁੱਧ ਦੇ ਦੌਰਾਨ ਜਿਹੜੇ ਪੂਰਬੀ ਪਾਕਿਸਤਾਨ ਦੇ ਲੋਕ ਸੀ, ਜਿਨ੍ਹਾਂ ਨੂੰ ਅੱਜ ਅਸੀਂ ਬੰਗਲਾਦੇਸ਼ੀ ਕਹਿੰਦੇ ਹਾਂ, ਇੰਨੀ ਉੱਚ ਪੱਧਰ ਦੀ ਸਿਖਲਾਈ ਦਿੱਤੀ ਕਿ ਸਾਡਾ ਬਹੁਤ ਸਾਰਾ ਨੁਕਸਾਨ ਹੋਇਆ। ਔਰ ਜਿੰਨੇ ਥਾਵਾਂ ਦੇ ਉੱਪਰ ਵੀ ਸਾਡੇ ਉੱਪਰ ਹਮਲੇ ਕੀਤੇ ਗਏ, ਘਾਤ ਲਾ ਕੇ ਹਮਲੇ ਕੀਤੇ ਗਏ, ਉਹਨਾਂ ਹਮਲਿਆਂ ਵਿੱਚ ਪਾਕਿਸਤਾਨੀ ਫੌਜ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਅਖੀਰ ਸਾਨੂੰ ਆਪਣੀਆਂ ਕਹਿ ਸਕਦੇ ਹੋ ਕਿ ਰੈਜੀਮੈਂਟਾਂ ਦੇ ਵਿੱਚ ਇਹਨਾਂ ਦਾ ਸਕੈਚ ਜਾਂ ਇਹਨਾਂ ਦੀ ਕੋਈ ਤਸਵੀਰ ਲੈ ਕੇ ਇਹ ਐਲਾਨ ਕਰਨਾ ਪਿਆ ਕਿ ਜਿਹੜਾ ਵੀ ਮਿਸਟਰ ਬੇਗ ਦਾ ਸਿਰ ਲੈ ਕੇ ਆਵੇਗਾ ਜਾਂ ਇਹਨਾਂ ਨੂੰ ਗ੍ਰਿਫਤਾਰ ਕਰਾਵੇਗਾ, ਉਸ ਨੂੰ ਦਸ ਲੱਖ ਰੁਪਇਆ ਜਿਹੜਾ ਇਨਾਮ ਦਿੱਤਾ ਜਾਵੇਗਾ। ਸੋ ਇਹ ਸੀ ਜਨਰਲ ਸ਼ਬੇਗ ਸਿੰਘ ਹੁਣਾਂ ਦੀ ਅੱਜ ਦਾ ਬੰਗਲਾਦੇਸ਼, ਉਸ ਸਮੇਂ ਦਾ ਪੂਰਬ ਪਾਕ ਪੂਰਬੀ ਪਾਕਿਸਤਾਨ, ਉਸ ਨੂੰ ਬਣਾਉਣ ਦੇ ਵਿੱਚ ਨਿਭਾਈ ਗਈ ਬਹੁਤ ਵੱਡੀ ਭੂਮਿਕਾ। ਕਹਿ ਸਕਦੇ ਆ ਕਿ ਇਸ ਜਰਨੈਲ ਦੇ ਸਦਕਾ ਇੱਕ ਦੇਸ਼ ਦਾ ਜਨਮ ਹੋਇਆ। ਸੋ ਉਹਨਾਂ ਦੇ ਜੀਵਨ ਦੀ ਇਹ ਬਹੁਤ ਅਹਿਮ ਘਟਨਾ ਸੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ। ਸੋ ਕੋਸ਼ਿਸ਼ ਕਰੂੰਗਾ ਕਿ ਮੈਂ ਜੋ ਕੁਝ ਵੀ ਜਨਰਲ ਸ਼ਬੇਗ ਸਿੰਘ ਹੁਣਾਂ ਦੇ ਬਾਰੇ ਮੈਂ ਪਹਿਲਾਂ ਆਰੰਭ ਦੇ ਵਿੱਚ ਵੀ ਦੱਸਿਆ ਸੀਗਾ ਕੁਝ ਵਿਖਿਆਨਾਂ ਦੇ ਵਿੱਚ ਕਿ ਤਕਰੀਬਨ ਦੋ ਢਾਈ ਸੌ ਸਫਾ ਤਾਂ ਮੈਨੂੰ ਜਨਰਲ ਸ਼ਬੇਗ ਸਿੰਘ ਹੁਣਾਂ ਦੇ ਬਾਰੇ ਨਵੀਂ ਜਾਣਕਾਰੀ ਜਿਹੜੀ ਸੀ ਉਹ ਪ੍ਰਾਪਤ ਹੋਈ, ਜਿਹੜੀ ਮੈਂ ਇਸ ਕਿਤਾਬ ਦੇ ਵਿੱਚ ਆਪਣੇ ਪਾਠਕਾਂ ਦੇ ਨਾਲ ਸਾਂਝੀ ਕਰਨ ਦਾ ਯਤਨ ਕੀਤਾ। ਸੋ ਅਗਲੇ ਵਿਖਿਆਨ ਦੇ ਵਿੱਚ ਫਿਰ ਕੋਈ ਨਾ ਕੋਈ ਨਵੀਂ ਜਾਣਕਾਰੀ ਤੀਜੇ ਘੱਲੂਘਾਰੇ ਦੇ ਬਾਰੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।